क्यों बोला ये बता दो।
सर, लड़के ने आपके सामने बोला है कि मैंने
वो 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 बोला पंडित है ना, वो मंदिर चल ले, उसको बोला।
ਇਹ ਮੀਟ ਦੇ ਰਹੇ।
वो आपका बंदा सीधी बात ही उसने खत्म कर दी, तो क्या बोले?
सर, फर्स्ट तो आप इस जगह पे गलत हो रहे हो। आपने बोला मेन्यू में से ऑर्डर किया है, मैंने ये वर्ड बोला आपको।
मेरी मेरी बात आप ਇਹਨਾਂ ਤੋਂ ਬਿਨਾ ਆਰਡਰ
ਲੈਣ ਦੇਣਾ ਤੁਹਾਨੂੰ।
ਜਦੋਂ ਅਸੀਂ ਖਾਂਦੇ ਨਹੀਂ, ਸਾਨੂੰ ਤਾਂ ਇਹ
ਦੇਤਾ ਹੋਊਗਾ, ਚਲੋ ਠੀਕ ਹੈ।
लड़का लड़का आ गया, आप बोलो लड़का इधर ही है।
ਫੀਲ ਹੋ ਰਿਹਾ ਪੰਜ ਪਤਾ ਨਹੀਂ ਕੀ ਖਵਾਤਾ ਇਹਨਾਂ ਨੇ ਸਾਲਾ।
ਉਹ ਬੰਦੇ ਤੋਂ ਬਿਨਾ ਆਰਡਰ ਦੇਤਾ ਹੋਊਗਾ, ਚਲੋ ਠੀਕ ਆ।
ਜਦੋਂ ਖਾਂਦੇ ਹੀ ਨਹੀਂ।
ਹੁਣ ਇਹ ਮੈਨੂ ਚੱਕ ਲਿਆ ਵੀ ਤੁਸੀਂ ਮੈਨੂ 'ਚ
ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਯਾਰ, ਐਵੇਂ ਸਾਡਾ ਵੀ ਯੂਨੀਵਰਸਿਟੀ ਦਾ ਕੀਤਾ ਕੀਤਾ ਗਾਂਹ ਨੂੰ ਤਾਂ ਨਾ ਕਿਸੇ ਦਾ ਕਰਨ।
ਦਿਖਾਓ। ਪਹਿਲਾਂ ਪਿਆਰ ਨਾਲ ਗੱਲ ਕਰਦੇ ਸੀਗੇ, ਹੁਣ ਇਹਨਾਂ ਨੇ ਤੁਹਾਨੂੰ ਦੇਖ ਲਿਆ ਤਾਂ ਹੁਣ ਇਹ ਚੱਕ ਲਿਆ ਇਹ ਮੈਨੂ ਵੀ ਤੁਸੀਂ ਮੈਨੂ ਤੋਂ ਕਿੱਥੋਂ ਆਰਡਰ ਦਿੱਤਾ।
ਪਹਿਲਾਂ ਵੀ ਇਹਨੇ ਛੇ ਮਹੀਨੇ ਪਹਿਲਾਂ ਕਰਤਾ, ਉਹ ਵੀ ਸਰਸੇ ਵਾਲੇ ਵਿਚਾਰੇ ਨੂੰ ਪ੍ਰੇਮੀਆਂ ਨੇ ਖਵਾਤਾ ਇਹਨਾਂ ਨੇ।
ਨਹੀਂ, ਜਿਹੜੀ ਇਹ ਆਰਡਰ ਬੁੱਕ ਸੀ, ਇਹੀ ਸੀ ਪਹਿਲਾਂ?
ਆਪਣਾ ਤਿਲਕ ਨਾ ਕੇ ਬਾਲਦੀ
ਬੁਲਾਉਂਦੇ ਭਜਾਤਾ ਉਹਨੂੰ ਬੰਦੇ ਨੂੰ, ਜਦੋਂ ਆਰਡਰ ਉਹਨੂੰ ਦਿੱਤਾ ਪਨੀਰ ਦਾ।
ਵੀ ਜਿਹੜਾ ਆਰਡਰ ਲਿਆ ਲਿਆ ਬੰਦਾ
ਆਹ ਦੋ ਬੰਦੇ ਮੇਰੇ ਨਾਲ ਆ, ਬੰਦੇ ਕਹਿ ਦੇਣ ਵੀ ਉਹਨੂੰ ਪਨੀਰ ਦਾ ਨਹੀਂ ਦਿੱਤਾ ਆਰਡਰ।
ਹੂੰ
ਤੇ ਜਦ ਬੋਲਿਆ ਪਨੀਰ ਚਿਕਨ ਲਿਆਉਣ ਦੀ ਗੱਲ ਕਿੱਥੋਂ ਆ ਗਈ?
ਗੋਲਡੀ ਸਾਰੇ ਲੈ
ਨਹੀਂ, ਤੁਸੀਂ ਮੈਨੂ ਦੇ ਉੱਤੇ ਇਹੀ ਆਰਡਰ ਦਿੱਤਾ ਸੀ?
ਚਿਕਨ ਲਿਆਤਾ। ਮੈਨਿਊ ਤੇ ਇਹਨਾਂ ਦੇ ਵਿੱਚ ਪਹਿਲਾਂ ਮੈਨਿਊ ਦੇ ਵਿੱਚ ਪੈਰੀ ਪੈਰੀ ਪਨੀਰ ਸੀਗਾ। ਅਸੀਂ ਥੱਲੇ ਵੀ ਖਾਂਦੇ ਰਹੇ ਪੈਰੀ ਪੈਰੀ ਪਨੀਰ। ਆਂਦੇ ਇਹਨਾਂ ਨੂੰ ਆਰਡਰ ਦਿੱਤਾ, ਪੈਰੀ ਪੈਰੀ ਪਨੀਰ ਹੈਗਾ? ਉਹ ਕਹਿੰਦਾ ਵੈਜ 'ਚ? ਹਾਂਜੀ। ਮੈਂ ਕਿਹਾ ਵੈਜ 'ਚ। ਮੈਂ ਕਿਹਾ ਤੁਸੀਂ ਪੁੱਛ ਕੇ ਨੌਂ ਇੰਚ ਵਾਲਾ ਕਿ ਗਿਆਰਾਂ ਇੰਚ ਵਾਲਾ? ਉਹ ਕਹਿੰਦਾ ਠੀਕ ਹੈ ਜੀ, ਮੈਂ ਪੁੱਛ ਕੇ ਆਣਾ। ਉਹ ਪੁੱਛਣ ਗਿਆ, ਉਹਨੇ ਆਰਡਰ ਦਿੱਤਾ, ਉਸ ਤੋਂ ਬਾਅਦ ਉਹ ਆਇਆ ਨਹੀਂ। ਅਸੀਂ ਦੂਸਰੇ ਨੂੰ ਬੁਲਾਇਆ, ਅਸੀਂ ਕਿਹਾ ਜੀ ਸਾਡਾ ਆਰਡਰ ਸੀਗਾ। ਉਹਨੇ ਲਿਆ ਕੇ ਦਿੱਤਾ, ਖਾਧਾ। ਜਦੋਂ ਮੈਂ ਕਦੇ ਜ਼ਿੰਦਗੀ ਦੇ ਵਿੱਚ ਚਿਕਨ ਖਾਧਾ ਹੀ ਨਹੀਂ ਤਾਂ ਮੈਂ ਮੈਨੂੰ ਕਿਵੇਂ ਪਤਾ ਲੱਗੂ ਵੀ ਇਹ ਚਿਕਨ ਹੈ?
ਤੁਸੀਂ ਕਿਸੇ ਸ- ਉਹ ਨਾਮ ਹੈ, ਕਿਸੇ ਨਾਮ?
ਹਾਂਜੀ ਹਾਂਜੀ ਨਾਮ ਹੈ ਜੀ, ਅਸੀਂ ਪ੍ਰੇਮ
ਬੈਠੋ ਬੈਠੋ, ਬਹਿ ਜਾਓ।
ਅਸੀਂ ਰੱਖਿਆ ਵੀ ਲੱਗ ਤੋਂ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ, ਮੈਂ ਤਿਲਕ ਨਗਰ ਮੁਕਤਸਰ ਦਾ ਵਾਸੀ ਰਹਿਣ ਵਾਲਾ ਜੀ। ਮੈਂ ਇਹਨਾਂ ਕੋਲੇ ਆ ਕੇ ਵੈਜ ਪੈਰੀ ਪੈਰੀ ਪਨੀਰ ਦਾ ਇਹਨਾਂ ਕੋਲੇ ਆਰਡਰ ਕੀਤਾ ਸੀਗਾ ਜੀ। ਇਹਨਾਂ ਦਾ ਬੰਦਾ ਸਾਡੇ ਕੋਲੇ ਆਇਆ, ਮੈਂ ਉਹਨੂੰ ਕਿਹਾ ਪਨੀਰ ਵਾਲਾ ਚਾਹੀਦਾ? ਉਹ ਕਹਿੰਦਾ ਹਾਂਜੀ ਹੈਗਾ ਜੀ। ਮੈਂ ਉਹਨੂੰ ਮੈਨੂ ਉਹਨੂੰ ਹੀ ਫੜਾਤਾ, ਦੇਖ ਕੇ ਉਹਦੇ ਵਿੱਚ ਮੈਨੂੰ ਸਮਝ ਨਹੀਂ ਆਈ, ਦਿਖਿਆ ਨਹੀਂ ਗਿਆ ਵੈਜ ਵਾਲਾ। ਮੈਂ ਉਹਨੂੰ ਕਹਿਤਾ, ਉਹ ਕਹਿੰਦਾ ਜੀ ਸਾਡੇ ਕੋਲੇ ਵੈਜ ਹੈਗਾ, ਅਸੀਂ ਤੁਹਾਨੂੰ ਪ੍ਰੋਵਾਈਡ ਕਰ ਦਿੰਨੇ ਆ। ਮੈਂ ਉਹਨੂੰ ਕਿਹਾ ਪੁੱਛ ਕੇ ਆ ਵੀ ਨੌਂ ਇੰਚ ਵਾਲਾ ਕਿ ਗਿਆਰਾਂ ਇੰਚ ਵਾਲਾ? ਉਹ ਕਹਿੰਦਾ ਚਲੋ ਜੀ ਮੈਂ ਪੁੱਛ ਕੇ ਆਇਆ। ਉਹਨੇ ਆਪਦੀ ਮਰਜ਼ੀ ਨਾਲ ਹੀ ਗਿਆਰਾਂ ਇੰਚ ਵਾਲਾ ਪੈਰੀ ਪੈਰੀ ਚਿਕਨ ਆਰਡਰ ਕਰਤਾ। ਜਦੋਂ ਮੈਂ ਖਾਂਦਾ ਹੀ ਨਹੀਂ ਤਾਂ ਮੈਂ ਚਿਕਨ ਕਿਉਂ ਆਰਡਰ ਕਰੂੰਗਾ ਇਹਨਾਂ ਕੋਲੇ? ਤੇ ਇਹਨਾਂ ਦੇ ਜਿਹੜੇ ਮੈਨੇਜਰ ਸਾਹਿਬ ਆ, ਪਹਿਲਾਂ ਤਾਂ ਕਰਦੇ ਸੀ ਮੈਨਿਊ ਤੋਂ ਬਿਨਾਂ ਗੱਲ, ਹੁਣ ਉਹ ਮੈਨਿਊ ਚੱਕ ਲੈ, ਕਹਿੰਦਾ ਸਾਡੇ ਕੋਲੇ ਹੈ ਨਹੀਂ ਆਰਡਰ ਦੇ ਵਿੱਚ।
ਤੁਸੀਂ ਕਿੱਥੇ ਕਿ- ਕਿਹੜੇ ਰੈਸਟੋਰੈਂਟ 'ਚ ਆਏ ਹੋ ਤੇ ਇੱਕ
ਅਸੀਂ ਕੋਟਕਪੂਰਾ ਰੋਡ ਕਿੰਗਸ ਕਲਿੱਪ ਹੋਟਲ ਦੇ ਵਿੱਚ ਅਸੀਂ ਟੌਪ ਫਲੋਰ ਤੇ ਇਸ ਵਕਤ ਹੈਗੇ ਹਾਂ ਜੀ।
ਕਿਹੜੇ ਧਰਮ ਨੂੰ ਮੰਨਦੇ ਹੋ? ਕਦੇ ਅੱਗੇ ਵੀ ਖਾਂਦੇ ਹੋ ਤੁਸੀਂ?
ਅਸੀਂ ਧਰਮ ਹੀ ਸਾਡਾ ਸਿੱਖ ਹੈ ਜੀ, ਸੁਖਚੈਨ ਸਿੰਘ ਮੇਰਾ ਨਾਮ ਹੈ। ਅਸੀਂ ਅੱਜ ਤੋਂ ਮੈਨੂੰ ਜਦੋਂ ਦਾ ਮੈਂ ਜਨਮ ਲਿਆ, ਨਾ ਤਾਂ ਸਾਡੇ ਘਰ ਦੇ ਵਿੱਚ ਕੋਈ ਖਾਂਦਾ ਹੈ ਤੇ ਨਾ ਜੀ ਅੱਗੇ ਖਾਊਗਾ, ਕਿਉਂਕਿ ਅਸੀਂ ਪ੍ਰੇਮੀ ਵੀ ਹੈਗੇ ਆਂ ਜੀ ਤੇ ਅਸੀਂ ਮੰਨਦੇ ਵੀ ਹਾਂ, ਸਾਰੇ ਗੁਰੂਆਂ ਪੀਰਾਂ ਨੂੰ ਮੰਨਦੇ ਹਾਂ, ਇਸ ਕਰਕੇ ਅਸੀਂ ਖਾਂਦੇ ਨਹੀਂ ਗੇ।
ਪ੍ਰੇਮੀ ਦੀ ਗੱਲ ਕੀਤੀ ਤੁਸੀਂ, ਕਿਹੜੇ ਪ੍ਰੇਮੀ ਦੇ?
ਸਰਸੇ।
ਸਰਸੇ ਵਾਲੇ ਦੇ ਅਸੀਂ ਪ੍ਰੇਮੀ ਹੈ ਤੇ ਅਸੀਂ ਖਾਂਦੇ ਨਹੀਂ ਗੇ ਇਹਨਾਂ ਕੋਲੇ। ਇਹਨਾਂ ਨੂੰ ਜਦੋਂ ਆਰਡਰ ਹੀ ਦਿੱਤਾ, ਬਾਏ ਮੂੰਹ ਨਾਲ ਅਸੀਂ ਆਰਡਰ ਦਿੱਤਾ ਤਾਂ ਮੂੰਹ ਨਾਲ ਇਹਨਾਂ ਦਾ ਬੰਦਾ ਸਾਨੂੰ ਜਵਾਬ ਦੇ ਕੇ ਗਿਆ। ਮੂੰਹ ਨਾਲ ਸਾਨੂੰ ਇਹਨਾਂ ਦਾ ਬੰਦਾ ਜਵਾਬ ਦੇ ਕੇ ਗਿਆ, ਕਹਿੰਦਾ ਜੀ ਮੈਂ ਪਨੀਰ ਵਾਲਾ ਆਰਡਰ ਕਰ ਦਿੰਨਾ। ਪਨੀਰ ਵਾਲੇ ਦੀ ਬਜਾਏ ਇਹਨਾਂ ਨੇ ਚਿਕਨ ਭੇਜਤਾ। ਜਦੋਂ ਚਿਕਨ ਇਹਨਾਂ ਕੋਲੇ ਆ ਗਿਆ, ਪਹਿਲਾਂ ਤਾਂ ਇਹਨਾਂ ਦੇ ਬੰਦੇ ਜੀ ਕੋਈ ਗੱਲ ਨਹੀਂ ਸੁਣਦੇ ਪਏ ਸੀ। ਅਸੀਂ ਇੱਥੇ ਸਵਾ ਨੌ ਵਜੇ ਤੇ ਬੈਠੇ ਹਾਂ ਤਾਂ ਤੁਸੀਂ ਹੁਣ ਟਾਈਮ ਦੇਖ ਰਹੇ ਹੋ ਗਿਆਰਾਂ ਵੱਜ ਚੁੱਕੇ ਆ। ਸਾਨੂੰ ਇੱਥੇ ਪੌਣੇ ਦੋ ਘੰਟੇ ਹੋ ਗਏ ਆ। ਪਹਿਲਾਂ ਇਹ ਗੱਲ ਨਹੀਂ ਸੁਣਦੇ ਜੀ। ਪਹਿਲਾਂ ਗੱਲ ਸੁਣ ਲੈ, ਤੁਸੀਂ ਕੀ ਕਰ ਰਹੇ ਹੋ, ਸਾਡੇ ਉਹ ਹੈ ਨਹੀਂ, ਸਾਡੇ ਇਹ ਹੈ ਨਹੀਂ। ਪਹਿਲਾਂ ਇਹਨਾਂ ਨੇ ਬੰਦਾ ਵੀ ਕਰਤਾ ਗਾਇਬ। ਹੁਣ ਇਹ ਬੰਦਾ ਲੈ ਕੇ ਆਏ, ਬੰਦਾ ਇਹਨਾਂ ਦਾ ਤੁਰੰਤ ਮੁੱਕਰ ਗਿਆ, ਕਹਿੰਦੇ ਸਾਨੂੰ ਪਨੀਰ ਵਾਲਾ ਆਰਡਰ ਹੀ ਨਹੀਂ ਕੀਤਾ।
ਕਿੰਨੇ ਕਿੰਨੇ ਪੈਸੇ ਦਿੱਤੇ ਆ ਕੋਈ ਕਿਸੇ?
ਪੈਸੇ ਤਾਂ ਪੈਸੇ ਤਾਂ ਹੀ ਇਹਨਾਂ ਨੇ ਪਹਿਲੇ ਕੰਪਲੀਮੈਂਟਰੀ ਕਹਤੇ, ਕਹਿੰਦੇ ਚਲੋ ਤੁਹਾਡੇ ਕੋਲੇ ਗਲਤ ਆ ਗਿਆ, ਅਸੀਂ ਦੇ ਦਿੰਨੇ ਆ।
ਅਸੀਂ ਕਹੀ ਤੁਸੀਂ ਕਿਉਂ ਦੇ ਦਿੰਦੇ? ਜੇ ਸਾਡੀ ਜੇਬ ਦੇ ਵਿੱਚ ਪੈਸੇ, ਅਸੀਂ ਤਾਈਓ ਖਾਣ ਆਏ ਆ, ਅਸੀਂ ਕੋਈ ਵੈਸੇ ਤਾਂ ਖਾਣ ਨਹੀਂ ਆਏ। ਜੇ ਅਸੀਂ ਖਾਂਦੇ ਹੁੰਦੇ ਨੌਨ ਵੈਜ ਤਾਂ ਹੁਣ ਨੂੰ ਖਾ ਕੇ ਚਲੇ ਜਾਂਦੇ ਅਸੀਂ।
ਕੀ ਆਰਡਰ ਕੀ ਦਿੱਤਾ ਸੀ ਤੇ ਕੀ ਖਵਾਇਆ?
ਆਰਡਰ ਅਸੀਂ ਇਹਨਾਂ ਨੂੰ ਪੈਰੀ ਪੈਰੀ ਪਨੀਰ ਦਾ ਦਿੱਤਾ ਸੀਗੀ, ਇਹਨਾਂ ਨੇ ਪੈਰੀ ਪੈਰੀ ਚਿਕਨ ਆਪਦੀ ਮਰਜ਼ੀ ਨਾਲ ਹੀ ਭੇਜਤਾ।
ਇਹਨੇ ਧੋਖਾ ਕੀਤਾ ਤੁਸੀਂ।
ਇਹ ਧੋਖਾ ਕੀਤਾ ਜੀ। ਦੱਸੋ ਹੁਣ ਮੈਂ ਚੌਵੀ ਸਾਲ ਉਮਰ ਹੈ, ਚੌਵੀ ਸਾਲ ਦੀ ਉਮਰ ਵਿੱਚ ਮੈਂ ਅੱਜ ਤੱਕ ਨੇੜੇ ਨਹੀਂ ਗਿਆ, ਚਲੋ ਚਿਕਨ ਸ਼ਾਪ ਦੀ ਦੁਕਾਨ ਤੇ ਵੀ ਨਹੀਂ ਗਿਆ, ਚਲੋ ਖਾਣਾ ਤਾਂ ਦੂਰ ਦੀ ਗੱਲ ਹੈ, ਨਾ ਕਦੇ ਆਂਡਾ ਖਾਧਾ, ਨਾ ਕਦੇ ਬੀਅਰ, ਨਾ ਕਦੇ ਦਾਰੂ।
ਕੀ ਮੰਗ ਕਰਦੇ ਹੋ?
ਓ ਯਾਰ, ਇਹਨਾਂ ਦਾ ਬੰਦ ਕਰ ਦੋ ਮਿੰਟ।
ਮੰਗ ਤਾਂ ਤੁਸੀਂ ਦੇਖੋ ਜੀ ਕੀ ਹੋਣੀ ਚਾਹੀਦੀ ਹੈ। ਪਹਿਲਾਂ ਇਹਨਾਂ ਨੇ ਬੰਦਾ ਗਾਇਬ ਕਰਤਾ, ਇਹਨਾਂ ਦੇ ਬੰਦੇ ਗੱਲ ਹੀ ਇਹਨਾਂ ਦੇ ਬੰਦੇ ਗੱਲ ਹੀ ਦੂਸਰੀ ਕਰਦੇ, ਗੱਲ ਹੀ ਨਹੀਂ ਸੁਣਦੇ। ਇਹਨਾਂ ਦਾ ਵਿਵਹਾਰ ਹੈ ਜੀ ਜਿਹੜਾ ਬਿਲਕੁਲ ਹੀ ਖਰਾਬ ਹੋਇਆ ਹੈ। ਠੀਕ ਹੈ ਜੀ, ਪਹਿਲਾਂ ਇਹਨਾਂ ਦਾ ਵਿਵਹਾਰ ਬਿਲਕੁਲ ਖਰਾਬ ਹੈ, ਪਹਿਲਾਂ ਪਿਆਰ ਨਾਲ ਗੱਲ ਕਰਦੇ ਸੀਗੇ, ਬਸ ਹੁਣ ਨਾ ਤਾਂ ਇਹਨਾਂ ਨੇ ਕੋਈ ਗੱਲ ਕੀਤੀ ਆ। ਉਦੋਂ ਤਾਂ ਅਸੀਂ ਘੱਟੋ ਘੱਟ ਇੱਥੇ ਇੱਕ ਘੰਟਾ ਬੈਠੇ ਰਹੇ ਹਾਂ। ਅਸੀਂ ਕਿ ਜਿਹੜਾ ਤੁਹਾਡਾ ਮੇਨ ਹੈ ਉਹਨੂੰ ਬੁਲਾ ਦਿਓ, ਉਹ ਨਾ ਤਾਂ ਸਾਡੇ ਕੋਲੇ ਆਇਆ ਜੀ। ਹੁਣ ਜਦੋਂ ਤੁਸੀਂ ਆਏ ਆ ਤਾਂ ਸਾਰੇ ਮੇਨ ਇਹਨਾਂ ਦੇ ਸਾਡੇ ਇੱਥੇ ਪਹੁੰਚ ਗਏ ਆ।
ਕੀ ਨਾਮ ਹੈ ਜੀ, ਕੀ ਘਟਨਾ ਹੋਈ ਹੈ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੇਰਾ ਨਾਮ ਸਾਧੂ ਸਿੰਘ, ਤਿਲਕ ਨਗਰ, ਗਲੀ ਨੰਬਰ ਛੇ। ਠੀਕ ਹੈ ਜੀ, ਪ੍ਰੇਮੀ ਬੰਦੇ ਸ਼ੁਰੂ ਤੋਂ ਅਸੀਂ। ਨਾ ਸਾਡੇ ਘਰੇ ਮੀਟ ਬਣਦਾ ਤੇ ਨਾ ਅਸੀਂ ਖਾਈਏ ਤੇ ਨਾ ਅਸੀਂ ਮੀਟ ਵਾਲੇ ਨੂੰ ਵੜਨ ਦਈਏ। ਇਹਨਾਂ ਨੇ ਕੀ ਕੀਤਾ ਮੁੰਡਿਆਂ ਨੇ, ਇਹਨਾਂ ਨੇ ਚਿਕਨ ਉਹਦਾ ਕੀਤਾ ਸੀਗਾ ਪਨੀਰ ਦਾ, ਇਹਨਾਂ ਨੇ ਚਿਕਨ ਉਹਨਾਂ ਦੇ ਮੂਹਰੇ ਰੱਖਤਾ। ਚਿਕਨ ਉਹਨਾਂ ਦੇ ਮੂਹਰੇ ਰੱਖਤਾ, ਉਹਨੇ ਖਾਧਾ। ਜਦੋਂ ਖਾਧਾ ਦੇ ਵਿੱਚ ਹੱਡੀ ਆਈ, ਉਹਨੇ ਥੱਲੇ ਥੁੱਕਤਾ। ਉਹਨੇ ਥੁੱਕਤਾ ਤੇ ਹੱਡੀ ਦਿਖਾਈ ਇਹਨਾਂ ਨੂੰ। ਇਹਨਾਂ ਨੇ ਪਹਿਲਾਂ ਗੱਲ ਨਹੀਂ ਸੁਣੀ, ਪਹਿਲਾਂ ਇਹਨਾਂ ਨੇ ਗੱਲ ਨਹੀਂ ਸੁਣੀ ਕਿਸੇ ਬੰਦੇ ਨੇ ਵੀ। ਘੰਟਾ ਡੇਢ ਘੰਟਾ ਲੱਗੇ ਰਹੇ, ਕਿਸੇ ਨੇ ਗੱਲ ਨਹੀਂ ਸੁਣੀ। ਜਦੋਂ ਘੰਟੇ ਡੇਢ ਘੰਟੇ ਬਾਅਦ ਤੁਸੀਂ ਆਏ ਹੋ, ਇਹ ਸਾਰੇ ਜਣੇ ਇਕੱਠੇ ਹੋ ਗਏ। ਠੀਕ ਆ, ਇਹਨਾਂ ਨੇ ਦੀਨ ਬੈਸਟ ਕੀਤਾ ਹੈਗਾ, ਜੋ ਇਹਨਾਂ ਦੇ ਬਣਦੀ ਕਾਰਵਾਈ ਤੁਸੀਂ ਕਰ ਸਕਦੇ ਹੋ। ਠੀਕ ਆ, ਇੱਕ ਚੀਜ਼ ਇਹ ਹੈਗੀ ਹੈ, ਛੇ ਮਹੀਨੇ ਪਹਿਲਾਂ ਵੀ ਇਹਨਾਂ ਨੇ ਦੀਨ ਬੈਸਟ ਕੀਤਾ ਸੀ ਸਰਸਾ ਸਰਸਾ ਦਾ, ਡੇਰੇ ਸੱਚੇ ਸੌਦੇ ਦਾ। ਠੀਕ ਆ, ਜਦੋਂ ਤੁਹਾਨੂੰ ਪਤਾ ਵੀ ਇਹ ਅਸੀਂ ਪੁੱਛ ਕੇ ਕਰ ਸਕਦੇ ਆ, ਤੁਸੀਂ ਪੁੱਛ ਲਓ ਇੱਕ ਵਾਰੀ, ਬਾਈ ਜੀ ਤੁਸੀਂ ਚਿਕਨ ਖਾਂਦੇ ਹੋ ਕਿ ਨਹੀਂ ਖਾਂਦੇ? ਦੂਜੀ ਵਾਰੀ ਪੁੱਛ ਸਕਦੇ ਆ, ਇੱਕ ਵਾਰੀ ਪੁੱਛ ਸਕਦੇ ਆ, ਉਹ ਵੀ ਨਹੀਂ ਪੁੱਛ ਸਕਦੇ,
ਥੱਲੇ ਕਰ ਲਓ।
ਉਹ ਵੀ ਨਹੀਂ ਪੁੱਛ ਸਕਦੇ ਇਹ। ਠੀਕ ਆ, ਇਹਨਾਂ ਨੇ ਤਾਂ ਮੇਰੇ ਹਿਸਾਬ ਨਾਲ ਕਈਆਂ ਦੀ ਇਨਵੈਸਟ ਕੀਤਾ ਹੋਊਗਾ, ਇੱਕ ਤਾਂ ਨਹੀਂ ਕੀਤਾ, ਕਈਆਂ ਦੀ ਇਨਵੈਸਟ ਕੀਤਾ ਹੋਊਗਾ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਗਾਂਹ ਨੂੰ ਤਾਂ ਨਾ ਕਿਸੇ ਨੂੰ ਖੋਣ। ਜਿਹੜਾ ਸਾਡਾ ਦਿਨ ਇਨਵੈਸਟ ਕੀਤਾ ਉਹ ਤਾਂ ਕਰ ਦਿੱਤਾ ਇਹਨਾਂ ਨੇ, ਗਾਂਹ ਨੂੰ ਤਾਂ ਨਾ ਕਿਸੇ ਨੂੰ ਖੋਣ। ਜੋ ਇਹਨਾਂ ਦੀ ਕਾਰਵਾਈ ਬਣਦੀ ਹੈਗੀ ਉਹ ਇਹਨਾਂ ਦੇ ਕਰੋ।
ਕੀ ਨਾਮ ਹੈ ਜੀ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ? ਉਹ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਆ, ਡੇਰਾ ਪ੍ਰੇਮੀ ਹੈ, ਕਿ ਸਾਨੂੰ ਚਿਕਨ ਦਿੱਤਾ, ਅਸੀਂ ਪਨੀਰ ਮੰਗਿਆ ਸੀ।
नहीं सर, सर हमारे मेन्यू में सर खाली पेरी पेरी हमारे पास जो है, मैंने वही सर ऑर्डर किया है पेरी पेरी का ही। और सर हमारे पास सर हमारे पास नॉन वेज ही है बस, नॉन वेज ही हमारे पास है सर। मैंने पहले भी बोला था, अभी भी वही बोलूँगा मैं सर, नॉन वेज ही है सर, वही आया हमारे पास सर, वेज में सर है ही नहीं।
हाँ, परिवार ने क्या ऑर्डर दिया था आपको?
हाँ जी।
परिवार ने क्या ऑर्डर दिया था?
सर ये पेरी पेरी उन्होंने बस पेरी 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 बस पेरी पेरी बोला उन्होंने बस, और कुछ नहीं बोला।
हाँ हाँ,
अच्छा, फिर आपने चिकन ला दिया?
क्या है?
सर।
पेरी पेरी बोला, खुद मार रहे हो ਤੁਸੀਂ।
हाँ सर, मान रहा हूँ सर।
मैनेजर बोल रहे हैं कि
सर जो मेन्यू में है सर, मैं वही दिखाया है सर, मेन्यू में ही वही है सर।
मेन्यू में वही है एक मिनट, तुम उससे विक्रम से बात करो, विक्रम बात करना नीचे से मैनेजर
सर मेन्यू में ही वही है
ਇੱਕ ਮਿੰਟ, ਹੱਥ ਪਾਸੇ ਕਰੋ।
सर, मेन्यू में ही लिखा है पेरी पेरी।
ਪਰ ਤੁਸੀਂ ਉਹ ਤਾਂ ਮੰਨਦੇ ਹੋ ਵੀ ਪੈਰੀ ਪੈਰੀ ਕੱਲਾ ਆਰਡਰ ਦਿੱਤਾ ਹੈ, ਪਰ ਚਿਕਨ ਦਾ ਜਿਹੜੀ ਗੱਲ ਕੀਤੀ ਜਾਏ ਤੁਸੀਂ
सर मैंने सर वही है पेरी पेरी, एक ही आइटम है सर।
अपने पास एक ही है पेरी पेरी
सर आप चेक कर लीजिए, नहीं है सर, आप चेक कर लीजिए, इसमें चेक कर लीजिए
पास अपने पास इसमें पेरी
क्या लगता है, क्या
सर, आप मेन्यू सर आप
पेरी का ऑर्डर
लगता है, क्या
वो बात पनीर
मेन्यू में चेक कर लीजिए
कंफ्यूजन क्या होगी?
की तो ही नहीं ना, खाली पेरी पेरी की बात हो रही है।
पेरी पेरी जो ऑर्डर दिया है वही सब किया गया है, कोई कंफ्यूजन नहीं है।
पनीर की वो बात ही नहीं हो, खाली पेरी पेरी ऑर्डर दिया था ना, पेरी पेरी जो हमारे पास है।
भाई किसने ऑर्डर दिया था उनको?
उन्होंने बता दिया आपको सर, कितनी बार पूछोगे सर?
सर, बोल दिया सर मैंने आपको सर,
कितनी बार
कितना
जरूरी भी नहीं है सर
पूछोगे?
ऑर्डर से बात ही नहीं, आपसे तो बात ही नहीं कर रहे हम।
नहीं, कितनी बार पूछोगे? उसने क्लियर बताया है सर आपको।
मैनेजर साहब, आपसे तो बात ही नहीं कर रहे जिसने ऑर्डर दिया है।
सर आज से छह महीने पहले
नहीं, वो लड़के
आपको
भी ऐसा
ने
क्या मालूम पड़ा कि आपने?
ऐसा ही है।
वो लड़के ने आपको क्लियर बताया है,
सर मैंने आपसे
नहीं
पेरी peri pizza का ऑर्डर लिया है,
बोल दिया है sir, peri peri pizza order किया था हमारे।
मैनेजर साहब, जिसने ऑर्डर लिया है उनको पता है, आपको कुछ नहीं पता होना चाहिए क्योंकि ऑर्डर
हमारे इसमें पेरी पेरी पिज्जा है, वही सर्व किया है सर, वही सर्व
अरे सर
उन्होंने लिया।
किया है। आपको ये सारी चीजें क्लियर बता दी लड़के ने।
मैनेजर साहब, जिसने ऑर्डर लिया है उसको पता है क्या ऑर्डर लिया है, आपको नहीं पता।
सर मैंने बोल दिया सर पहले।
आप तो सिर्फ
सर मुझे पता है, सर बोल तो रहा हूँ सर मैं।
सर मैंने सर से बात की है और लड़के से भी बात की है, दोनों को आमने सामने भी किया है, दोनों को।
हम्म सर से बात की है ना, तो लड़का तो खुद मान रहा है कि मैं
सर मैं कहाँ मार रहा हूँ सर? सर मैं कहाँ नहीं रहा हूँ सर।
लड़का तो बोल रहा है पेरी पेरी पिज्जा का ऑर्डर किया है।
उन्होंने पेरी पेरी का ऑर्डर दिया, उसने पेरी पेरी पंच किया है
नहीं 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 नहीं, आप बोल रहे हो पेरी पेरी, वो कला पे पेरी पेरी बोल रहा है, आपने पिज्जा बोल रहे हो।
कहाँ से वही पेरी पेरी तो बोल रहा है ना सर, वही तो
सर।
पेरी पेरी
पेरी पेरी
बोल रहा है जो लिखा है,
पिज्जा सर, इसके अंदर आप
एक ही हमारे पास एक ही आइटम है
जो लिखा है
कंफ्यूज ना करें,
सर।
वही बोल रहा है ना वो।
इसमें जो लिखा है वो नॉन वेज ही है सर, आप कंफ्यूज करने की कोशिश ना करें सर।
मेन्यू जूम करिए सर एक बार। सर आप कंफ्यूज कर रहे हैं सर पूरा
जो आप
आप कंफ्यूज करो, बस जो
पूरा।
नहीं, वो कंफ्यूज करने की कोशिश ना करें।
मेनू में लिखा ना वही ऑर्डर दिया, जो बंदे ने मेनू में ऑर्डर दिया वही आया।
पेरी पेरी पिज्जा इसके अंदर जो है वो चिकन ही है, वही सर्व किया है, वेज तो इसके अंदर है ही नहीं पेरी पेरी पिज्जा।
वेज का है वो, देखिए ना।
ठीक है सर, ठीक है।
ਅੱਜ ਤੋਂ ਪਹਿਲਾਂ ਵੀ ਇੱਕ ਛੇ ਮਹੀਨੇ ਪਹਿਲਾਂ।
नहीं सर।
और कुछ और कुछ सुनना है तो बता दीजिए सर।
छह महीने पहले भी इसी तरह के।
छह महीने पहले क्या हुआ मुझे नहीं पता है।
सर ये पूरा स्टाफ नया है सर, छह महीने को स्टाफ।
उतना बड़ा।